ਉਹਨੇ 32 ਬੱਚਿਆਂ ਦੀ ਜਿਹੜੀ ਆ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆ 32 ਬੱਚਿਆਂ ਦੀ ਜਾਨ ਬਚਾਈ। ਪੁਲਿਸ ਪ੍ਰਸ਼ਾਸਨ ਨੇ ਉਲਟਾ ਉਹਦੇ ਨਾਲ ਧੱਕਾ ਕੀਤਾ ਕਿ ਉਹਦੇ ਉੱਤੇ ਹੀ ਇਹ ਪਰਚਾ ਜਿਹੜਾ ਵਾ ਕਰ ਦਿੱਤਾ ਵਾ। ਉਹਨੂੰ ਇਨਾਮ ਦੇਣ ਦੀ ਬਜਾਏ ਜੇ ਕਿਤੇ ਇਹ ਬਾਹਰ ਦੀ ਕੰਟਰੀ ਦੇ ਵਿੱਚ, ਕਿਤੇ ਬਾਹਰ ਦੇ ਦੇਸ਼ ਦੇ ਵਿੱਚ ਇੱਕ ਬੱਚੇ ਦੀ ਜਾਨ ਵੀ ਕਿਸੇ ਨੇ ਬਚਾਈ ਹੁੰਦੀ, ਉਹਨੂੰ ਇਨਾਮ ਦੇ ਕੇ ਜਿਹੜਾ ਵਾ ਨਵਾਜ਼ਿਆ ਜਾਣਾ ਸੀ।
ਵਾਲਮੀਕੀ ਮਜ਼੍ਹਬੀ ਸਿੱਖ ਮੋਰਚਾ ਦੇ ਜ਼ਿਲ੍ਹਾ ਯੂਥ ਪ੍ਰਧਾਨ ਰਣਜੀਤ ਸਿੰਘ ਦੀ ਅਗਵਾਈ ਵਿੱਚ Aam Aadmi Party ਦੀ Punjab ਸਰਕਾਰ ਦੇ ਖਿਲਾਫ ਘੁਮਾਣ ਚੌਕ ਵਿੱਚ ਅਰਥੀ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸਾਹਿਬ ਨੇ ਬੋਲਦਿਆਂ ਕਿਹਾ ਹੈ ਕਿ ਕੁਝ ਦਿਨ ਪਹਿਲਾਂ ਹੀ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਅਧੀਨ ਆਉਂਦੇ ਪਿੰਡ ਬਿਜਲੀਵਾਲ ਵਿਖੇ ਖੇਤਾਂ ਦੇ ਨਾੜ ਨੂੰ ਲੱਗੀ ਅੱਗ ਦੇ ਨਾਲ ਇੱਕ ਸਕੂਲ ਬੱਸ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਸੀ, ਜਿਸ ਵਿੱਚ ਸਕੂਲ ਦੇ ਕਾਫੀ ਬੱਚੇ ਬੁਰੀ ਤਰ੍ਹਾਂ ਝੁਲਸ ਗਏ ਸਨ, ਜਿਸ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦਿਆਂ ਬੱਸ ਦੇ ਡਰਾਈਵਰ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ, ਜੋ ਕਿ ਸਰਾਸਰ ਧੱਕੇਸ਼ਾਹੀ ਹੈ।
ਪੁਤਲਾ ਫੂਕਿਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹ ਬੀਤੇ ਦਿਨੀ ਪਿੰਡ ਬਟਾਲੇ ਦੇ ਕੋਲ ਬਿਜਲੀਵਾਲ ਦੇ ਕੋਲ ਇੱਕ ਨਿੱਜੀ ਸਕੂਲ ਦੀ ਬੱਸ ਨੂੰ, ਜੋ ਕਿ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾਉਣ ਦੇ ਨਾਲ ਸੜਕ ਦੇ ਵਿੱਚ, ਰੋਡ ਦੇ ਵਿੱਚ ਜੋ ਬੱਸ ਜਾ ਰਹੀ ਨਿੱਜੀ ਸਕੂਲ ਦੀ, ਉਹਨੂੰ ਜਿਹੜੀ ਉਹ ਅੱਗ ਦੀ ਚਪੇਟ ਦੇ ਵਿੱਚ ਆ ਗਈ ਔਰ 32 ਬੱਚੇ, ਜੋ ਡਰਾਈਵਰ ਵਾ ਬੱਸ ਦਾ, ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਤੇ ਬੱਸ ਕੰਡਕਟਰ ਜਿਹੜਾ ਡਰਾਈਵਰ ਵਾ ਉਹ ਵੀ ਬੜੀ ਗੰਭੀਰ ਤਰ੍ਹਾਂ ਦੇ ਨਾਲ ਜਿਹੜਾ ਜਲ ਚੁੱਕਿਆ ਤੇ ਉਹਨੇ 32 ਬੱਚਿਆਂ ਦੀ ਜਿਹੜੀ ਆ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆ 32 ਬੱਚਿਆਂ ਦੀ ਜਾਨ ਬਚਾਈ ਤੇ ਪੁਲਿਸ ਪ੍ਰਸ਼ਾਸਨ ਨੇ ਉਲਟਾ ਉਹਦੇ ਨਾਲ ਧੱਕਾ ਕੀਤਾ ਕਿ ਉਹਦੇ ਉੱਤੇ ਹੀ ਇਹ ਪਰਚਾ ਜਿਹੜਾ ਵਾ ਕਰ ਦਿੱਤਾ ਵਾ। ਉਹਨੂੰ ਇਨਾਮ ਦੇਣ ਦੀ ਬਜਾਏ ਜੇ ਕਿਤੇ ਇਹ ਬਾਹਰ ਦੀ ਕੰਟਰੀ ਦੇ ਵਿੱਚ, ਕਿਤੇ ਬਾਹਰ ਦੇ ਦੇਸ਼ ਦੇ ਵਿੱਚ ਇੱਕ ਬੱਚੇ ਦੀ ਜਾਨ ਵੀ ਕਿਸੇ ਨੇ ਬਚਾਈ ਹੁੰਦੀ, ਉਹਨੂੰ ਇਨਾਮ ਦੇ ਕੇ ਜਿਹੜਾ ਵਾ ਨਵਾਜ਼ਿਆ ਜਾਣਾ ਸੀ। ਤੇ ਸਾਡੇ Punjab ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਕਿਸੇ ਦੀ ਬੱਚੇ ਦੀ ਜਾਨ ਬਚਾਉਂਦਾ ਵਾ ਕਿਸੇ ਦੀ, ਤੇ ਉਹਦੇ ਉੱਤੇ ਪਰਚੇ ਕੀਤੇ ਜਾਂਦੇ ਤੇ ਉਹਨੂੰ ਜੇਲ੍ਹਾਂ ਦੇ ਅੰਦਰ ਠੋਕਿਆ ਜਾਂਦਾ ਵਾ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।